ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਮਾਮਲਾ ਭਖਿਆ। ਜਾਣਕਾਰੀ ਮੁਤਾਬਿਕ ਇੱਥੇ ਪੱਤਰਕਾਰਾਂ ਦੇ ਨਾਲ ਬਦਸਲੂਕੀ ਹੋਈ ਹੈ, ਇੱਥੋਂ ਤੱਕ ਕਿ ਕੁੱਟਮਾਰ ਵੀ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਪੰਜਾਬ ਤੋਂ ਗਏ ਪੱਤਰਕਾਰਾਂ ਦੀਆਂ ਟੀਮਾਂ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਫੱਟੜ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਇਹ ਵੀ ਜਾਣਕਾਰੀ ਹੈ ਉਸ ਤੋਂ ਬਾਅਦ ਪੱਤਰਕਾਰਾਂ ਨੂੰ ਦਿੱਲੀ ਪੁਲਿਸ ਨੇ ਡਿਟੇਨ ਵੀ ਕੀਤਾ, ਰਾਤ ਭਰ ਥਾਣੇ ਵਿੱਚ ਵੀ ਰੱਖਿਆ। ਪੱਤਰਕਾਰਾਂ ਦੇ ਵੱਲੋਂ ਫੱਟੜ ਪੱਤਰਕਾਰਾਂ ਦਾ ਹਵਾਲਾ ਵੀ ਦਿੱਤਾ ਗਿਆ ਕਿ ਉਹਨਾਂ ਦੀ ਹਾਲਤ ਖਰਾਬ ਹੈ, ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਉਹ ਜ਼ਖਮੀ ਨੇ, ਇਸ ਦੇ ਬਾਵਜੂਦ ਵੀ ਉਹਨਾਂ ਨੂੰ ਰਾਤ ਭਰ ਥਾਣੇ 'ਚ ਰੱਖਿਆ ਗਿਆ। ਪਰ ਹਮਲਾ ਕਰਨ ਵਾਲੇ ਕੌਣ ਸਨ, ਇਹ ਜਾਣਕਾਰੀ ਆਉਣੀ ਬਾਕੀ ਹੈ। ਪਰ ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਸੰਬੰਧਿਤ ਹੋ ਸਕਦੇ ਨੇ, ਕਿਉਂਕਿ ਚੋਣਾਂ ਦਾ ਮਾਹੌਲ ਹੈ, ਕਿਉਂਕਿ ਪੰਜਾਬ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੇ ਬਿਆਨ ਅਕਸਰ ਆਉਂਦੇ ਰਹਿੰਦੇ ਨੇ ਮੀਡੀਆ ਜਾਂ ਸੋਸ਼ਲ ਮੀਡੀਆ ਦੇ ਉੱਤੇ। ਹਾਲਾਂਕਿ ਇੱਥੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜੇ ਪੱਤਰਕਾਰ ਸੀ, ਯਾਨੀ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰ ਸਮਝਿਆ ਜਾ ਰਿਹਾ ਸੀ, ਪਰ ਉਹ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ ਬਲਕਿ ਪੰਜਾਬ ਤੋਂ ਗਏ ਪੱਤਰਕਾਰਾਂ ਦੀਆਂ ਟੀਮਾਂ ਸਨ। ਤਾਂ ਹੁਣ ਸਾਡੇ ਸਹਿਯੋਗੀ ਰਵੀ ਸੰਗਰਾਹੋਰ ਦਿੱਲੀ ਤੋਂ ਸਾਡੇ ਨਾਲ ਜੁੜੇ ਨੇ, ਜੋ ਬੀਤੀ ਰਾਤ ਉਸ ਘਟਨਾ ਵਾਲੀ ਥਾਂ ਤੇ ਮੌਜੂਦ ਸੀ, ਜੋ ਖੁਦ ਇਸ ਘਟਨਾ ਦਾ ਸ਼ਿਕਾਰ ਹੋਏ ਨੇ। ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਜੀ ਰਵੀ, ਜੋ ਬੀਤੀ ਰਾਤ ਦਿੱਲੀ ਦੇ ਵਿੱਚ ਹੰਗਾਮਾ ਹੋਇਆ ਹੈ, ਆਖਰ ਪੂਰਾ ਮਾਮਲਾ ਕੀ ਸੀ? ਪੱਤਰਕਾਰਾਂ ਦੇ ਨਾਲ ਬਦਸਲੂਕੀ ਅਤੇ ਕੁੱਟਮਾਰ ਜੋ ਹੋਈ ਹੈ, ਆਖਰ ਕਿਸ ਨੇ ਕੀਤੀ, ਕੀ ਮਾਮਲਾ ਪੂਰਾ?
ਦੇਖੋ ਪਰਵਿੰਦਰ, ਦਿੱਲੀ ਦੇ ਵਿੱਚ ਇਸ ਵੇਲੇ ਇਲੈਕਸ਼ਨ ਦਾ ਮਾਹੌਲ ਹੈ। 5 ਤਰੀਕ ਨੂੰ ਇੱਥੇ ਵੋਟਾਂ ਪੈਣੀਆਂ, ਤਾਂ ਉਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਪੱਤਰਕਾਰ ਵੱਖ-ਵੱਖ ਸੂਬਿਆਂ ਤੋਂ, ਦਿੱਲੀ ਤੋਂ ਔਰ ਵੱਖ-ਵੱਖ ਸੂਬਿਆਂ ਤੋਂ ਜਿਹੜੇ ਪੱਤਰਕਾਰ ਨੇ, ਉਹ ਉਸ ਦੀ ਕਵਰੇਜ ਦੇ ਲਈ ਪਹੁੰਚੇ ਆ। ਔਰ ਬੀਤੀ ਰਾਤ ਸਾਡੀਆਂ ਵੀ ਕੁਝ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਜਦੋਂ ਕਵਰੇਜ ਕਰਨ ਦੇ ਲਈ ਨਿਕਲੀਆਂ, ਤਾਂ ਰਸਤੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਮਿਲੇ, ਤਿੰਨ ਗੱਡੀਆਂ ਤੇ ਸਵਾਰ ਸੀ। ਜਦੋਂ ਪੱਤਰਕਾਰ ਉੱਥੇ ਖੜ ਕੇ ਜਿਹੜਾ ਹੈ ਉਹ ਗੱਲਬਾਤ ਕਰ ਰਹੇ ਸੀ ਆਪਸ ਦੇ ਵਿੱਚ, ਤਾਂ ਉਹਨਾਂ ਨੇ ਆ ਕੇ ਉਹਨਾਂ ਨੂੰ ਬਿਨਾਂ ਕੁਝ ਸੋਚੇ ਸਮਝੇ, ਬਿਨਾਂ ਕੁਝ ਦੱਸੇ ਪੁੱਛੇ ਉਹਨਾਂ ਤੇ ਜਿਹੜਾ ਹੈ ਉਹ ਬਰੂਟਲ ਹਮਲਾ ਕਰ ਦਿੱਤਾ, ਜਿਨ੍ਹਾਂ ਦੇ ਵਿੱਚ ਅਸੀਂ ਵੀ ਸ਼ਾਮਲ ਸੀ। ਉਹਨਾਂ ਨੇ ਸਾਡੇ ਕਰੀਬ 3 ਪੱਤਰਕਾਰਾਂ ਤੇ ਬੁਰੇ ਤਰੀਕੇ ਨਾਲ ਹਮਲਾ ਕੀਤਾ, ਜਿਹੜੇ ਕਿ ਜ਼ਖਮੀ ਵੀ ਹੋਏ। ਔਰ ਉਸ ਤੋਂ ਬਾਅਦ ਉਹ ਹਮਲਾ ਕਰਕੇ, ਜਦ ਕਿ ਉਹਨਾਂ ਦੀ ਉਸ ਵੇਲੇ ਜਿਹੜੇ ਡਰਿੰਕ ਵੀ ਕੀਤੀ ਹੋਈ ਸੀ, ਕੁਝ ਨਸ਼ਾ ਵਗੈਰਾ ਕੀਤਾ ਹੋਇਆ ਸੀ, ਔਰ ਉੱਥੋਂ ਦੀ ਜਿਹੜੀ ਲੋਕਲ ਪੁਲਿਸ ਹੈ ਉਹ ਉੱਥੇ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਉਹ ਲੋਕ ਆਪਣੀਆਂ ਗੱਡੀਆਂ 'ਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਆ। ਔਰ ਬਾਕੀ ਜਿੰਨੇ ਵੀ ਅਸੀਂ ਪੱਤਰਕਾਰ ਸੀ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਪੁਲਿਸ ਜਿਹੜੀ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਹੀ ਥਾਣੇ ਦੇ ਵਿੱਚ ਲੈ ਜਾਂਦੀ ਹੈ। ਔਰ ਜਦ ਕਿ ਅਸੀਂ ਵਾਰ-ਵਾਰ ਇਹ ਰਿਕੁਐਸਟ ਕਰ ਰਹੇ ਸੀ ਪੁਲਿਸ ਨੂੰ ਕਿ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਰਵੀ,
ਉਹਨਾਂ ਨੂੰ ਅਰੈਸਟ ਕਰਨ ਦੀ ਬਜਾਏ
ਇਹ ਕਹਿ ਸਕਦੇ ਕਿ ਪੁਲਿਸ ਨੇ ਤੁਹਾਨੂੰ ਹੀ, ਯਾਨੀ ਕਿ ਪੱਤਰਕਾਰ ਭਾਈਚਾਰੇ ਨੂੰ ਹੀ ਡਿਟੇਨ ਕੀਤਾ, ਪੱਤਰਕਾਰਾਂ ਨੂੰ ਹੀ?
ਬਿਲਕੁਲ ਪ੍ਰਵਿੰਦਰ, ਪੱਤਰਕਾਰਾਂ ਨੂੰ ਹੀ ਡਿਟੇਨ ਜਿਹੜਾ ਹੈ ਕੀਤਾ ਗਿਆ। ਰਾਤ ਦੇ ਕਰੀਬ 1 ਵਜੇ ਦਾ ਸਮਾਂ ਹੋਏਗਾ, 12:30 1 ਵਜੇ ਦਾ ਟਾਈਮ ਸੀ ਜਦੋਂ ਥਾਣੇ ਦੇ ਵਿੱਚ ਲਿਜਾਂਦਾ ਗਿਆ। ਅਸੀਂ ਵਾਰ-ਵਾਰ ਇਹ ਰਿਕੁਐਸਟ ਕੀਤੀ ਹੈ ਕਿ ਸਾਡੇ ਕੁਝ ਜਿਹੜੇ ਪੱਤਰਕਾਰ ਹੈ ਉਹ ਜ਼ਖਮੀ ਹੈ, ਉਹਨਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਡੇ ਕੋਲ ਹੈਗੀਆਂ ਨੇ, ਜਿਨ੍ਹਾਂ 'ਚ ਉਹਨਾਂ ਦੇ ਖੂਨ ਨਾਲ ਲੱਥਪੱਥ, ਉਹਨਾਂ ਦੇ ਕੱਪੜੇ, ਉਹਨਾਂ ਦੇ ਮੂੰਹ ਲੱਥਪੱਥ ਨੇ ਖੂਨ ਦੇ ਵਿੱਚ। ਪੁਲਿਸ ਨੇ ਉਸ ਨੂੰ ਕਿਉਂ ਨਜ਼ਰਅੰਦਾਜ਼ ਕੀਤਾ, ਇਹ ਤਾਂ ਸਾਨੂੰ ਵੀ ਹਾਲੇ ਤੱਕ ਇਸ ਗੱਲ ਦੀ ਸਮਝ ਨਹੀਂ ਆਈ। ਉਸ ਨੂੰ ਨਜ਼ਰਅੰਦਾਜ਼ ਕੀਤਾ, ਪਰ ਪੱਤਰਕਾਰਾਂ ਨੂੰ ਜ਼ਰੂਰ ਥਾਣੇ ਦੇ ਵਿੱਚ ਡਿਟੇਨ ਕਰਕੇ ਰੱਖਿਆ। ਬਕਾਇਦਾ ਕਾਰਵਾਈ ਹੋਈ, ਮੈਡੀਕਲ ਤੱਕ ਕਰਵਾਇਆ ਗਿਆ ਔਰ ਉਹ ਸਾਰੀ ਕਾਰਵਾਈ ਜੋ ਇੱਕ ਪੁਲਿਸ ਨੇ ਕਰਨੀ ਹੁੰਦੀ ਉਹ ਸਾਰੀ ਕਾਰਵਾਈ ਕੀਤੀ ਔਰ ਪੂਰੀ ਰਾਤ।
ਰਵੀ, ਹਾਂ, ਹਮਲਾ ਕਰਨ ਵਾਲੇ ਕੌਣ ਸਨ ਇਹ ਪਤਾ ਲੱਗ ਸਕਿਆ? ਕੀ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਸੀ?
ਬਿਲਕੁਲ ਪ੍ਰਵਿੰਦਰ, ਸ਼ੱਕ ਇਹੀ ਜਾਂਦਾ ਹੈ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਸੰਬੰਧਿਤ ਹੋ ਸਕਦੇ ਆ ਔਰ ਜਿਹੜਾ ਨਸ਼ਾ ਵਗੈਰਾ ਕੀਤਾ ਸੀ, ਕਿਉਂਕਿ ਪਾਰਟੀਆਂ ਦੇ ਲੋਕ ਅਕਸਰ ਹੀ ਸੜਕਾਂ ਤੇ ਤੁਹਾਨੂੰ ਨਜ਼ਰ ਆ ਜਾਂਦੇ ਆ। ਹਾਲਾਂਕਿ ਇਹ ਕਹਿਣਾ ਮੁਸ਼ਕਲ ਹੈ ਕਿ ਕਿਸ ਪਾਰਟੀ ਦੇ ਉਹ ਸਮਰਥਕ ਹੋ ਸਕਦੇ ਆ। ਔਰ ਉਹਨਾਂ ਨੇ ਹਮਲਾ ਇਸ ਨੀਅਤ ਨਾਲ ਹੀ ਕੀਤਾ ਕਿ ਉਹਨਾਂ ਨੂੰ ਲੱਗਾ ਕਿ ਬਾਹਰੋਂ ਕੋਈ ਲੋਕ ਆਏ ਹੋਏ ਆ, ਉਹਨਾਂ ਨੂੰ ਇਹ ਪਤਾ ਲੱਗਾ ਕਿ ਪੰਜਾਬ ਦੇ ਲੋਕ ਨੇ ਔਰ ਉਹਨਾਂ ਨੇ ਇਸ ਗੱਲ ਨੂੰ ਮਿੱਥ ਕੇ ਜਿਹੜਾ ਇਹ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਉਹਨਾਂ ਨੇ ਮਿੱਥ ਕੇ ਇਸ ਗੱਲ ਨੂੰ ਹਮਲਾ ਕੀਤਾ ਕਿ ਪੰਜਾਬ ਦੀਆਂ ਗੱਡੀਆਂ ਨੇ ਜਾਂ ਪੰਜਾਬ ਦੇ ਲੋਕ ਨੇ। ਕੁਝ ਸਾਡੇ ਵਿੱਚੋਂ ਪੱਤਰਕਾਰ ਸੀ ਜਿਨ੍ਹਾਂ ਦੇ ਦਸਤਾਰਾਂ ਵੀ ਸਜਾਈਆਂ ਹੋਈਆਂ ਸੀ ਔਰ ਉਹਨਾਂ ਨੇ ਇਸ ਗੱਲ ਨੂੰ ਦੇਖ ਕੇ ਜਿਹੜਾ ਹੈ ਉਹ ਹਮਲਾ ਕੀਤਾ। ਹਮਲਾ ਕਰਕੇ ਉਹ ਅੱਗੇ ਲੰਘ ਜਾਂਦੇ ਆ ਔਰ ਪੁਲਿਸ ਨੇ ਪੂਰੀ ਰਾਤ ਬਿਠਾ ਕੇ ਰੱਖਿਆ, ਕਰੀਬ ਰਾਤ ਦੇ 1 ਵਜੇ ਤੋਂ ਲੈ ਕੇ ਸਵੇਰ ਦੇ 8 ਵਜੇ ਤੱਕ ਜਿਹੜਾ ਉੱਥੇ ਬਿਠਾ ਕੇ ਰੱਖਿਆ ਔਰ ਸਾਡੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਪੂਰੀ ਰਾਤ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ। ਸਵੇਰ ਵੇਲੇ ਜਦੋਂ ਇੱਕ ਆਮ ਆਦਮੀ ਪਾਰਟੀ ਦੇ ਵੀ ਕੁਝ ਵਰਕਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇੱਥੋਂ ਬਹੁਤ ਸਾਰੇ ਸਾਡੇ ਜਿਹੜੇ ਪੱਤਰਕਾਰ ਸਾਥੀ ਸੀ ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਤੁਸੀਂ ਪੱਤਰਕਾਰਾਂ ਨੂੰ ਇਸ ਤਰੀਕੇ ਨਾਲ ਟਰੀਟ ਨਹੀਂ ਕਰ ਸਕਦੇ। ਤਾਂ ਉਸ ਵੇਲੇ SHO ਸਾਹਿਬ ਆਉਂਦੇ ਆ ਔਰ ਉਹਨਾਂ ਵੱਲੋਂ ਸਾਨੂੰ ਰਿਲੀਵ ਕਰਨ ਦੀ ਗੱਲ ਕਹੀ ਜਾਂਦੀ ਹੈ, ਕੁਝ ਫਾਰਮੈਲਿਟੀਜ਼ ਲਈਆਂ ਜਾਂਦੀਆਂ ਔਰ ਉਸ ਵੇਲੇ ਸਾਡੇ ਤੋਂ ਜ਼ਰੂਰ ਉਹਨਾਂ ਨੇ ਕਹਿ ਕੇ ਜਿਹੜੀ ਹੈ ਕੰਪਲੇਂਟ ਲਈ ਕਿ ਤੁਸੀਂ ਇਹ ਕੰਪਲੇਂਟ ਦਿਓ ਕਿ ਤੁਹਾਡੇ ਤੇ ਹਮਲਾ ਹੋਇਆ। ਉਹ ਲੋਕ ਕੌਣ ਸੀ? ਹਾਲਾਂਕਿ ਉਹ ਅਣਪਛਾਤੇ ਲੋਕ ਸੀ, ਤਾਂ ਸਾਨੂੰ ਉਸ ਵੇਲੇ ਉਸ ਹਨੇਰੇ ਦੇ ਵਿੱਚ, ਰਾਤ ਦੇ ਹਨੇਰੇ ਦੇ ਵਿੱਚ ਨਹੀਂ ਪਤਾ ਲੱਗ ਸਕਿਆ ਕੌਣ ਸੀ। ਉਹਨਾਂ ਦੀਆਂ ਗੱਡੀਆਂ ਦੇ ਨੰਬਰ ਜਿਹੜੇ ਉਹ HRV ਸੀ, DLV ਸੀ, ਪਰ ਉਹ ਉੱਥੋਂ ਜ਼ਿਆਦਾ ਕਿਉਂਕਿ ਉਹਨਾਂ ਨੇ ਸਮਾਂ ਹੀ ਨਹੀਂ ਦਿੱਤਾ ਕਿ ਕਿਸੇ ਨੂੰ ਪਛਾਣਿਆ ਜਾ ਸਕੇ ਜਾਂ ਕੁਝ। ਸਵੇਰ ਵੇਲੇ ਇਹ ਕਾਰਵਾਈ ਹੁੰਦੀ ਹੈ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਪ੍ਰਵਿੰਦਰ ਕਿ ਮੀਡੀਆ ਜਿਹੜਾ ਹੈ ਉਸ ਨੂੰ ਸੰਵਿਧਾਨ ਦੇ ਵਿੱਚ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ, ਕਿਤੇ ਵੀ ਜਾ ਕੇ ਕਵਰੇਜ ਕੀਤੀ ਜਾ ਸਕਦੀ ਹੈ, ਉਹਦੇ ਲਈ ਕੋਈ ਰੋਕਥਾਮ ਨਹੀਂ ਹੁੰਦੀ।
ਜੀ।
ਜਦੋਂ ਕਵਰੇਜ ਕਰ ਰਹੇ ਮੀਡੀਆ ਨੂੰ ਇਸ ਤਰੀਕੇ ਨਾਲ ਪ੍ਰਤਾੜਿਤ ਕੀਤਾ ਜਾਏਗਾ ਤਾਂ ਫਿਰ ਬਾਕੀ ਲੋਕਾਂ ਦਾ ਕੀ ਹੋਏਗਾ? ਔਰ ਖਾਸ ਤੌਰ ਤੇ ਦਿੱਲੀ ਵਰਗੀ ਰਾਜਧਾਨੀ ਜਿਹੜੀ ਹੈ ਉਹ ਇਹ ਹੈਰਾਨ ਕਰਦੀ ਹੈ ਕਿ ਜੇਕਰ ਪੰਜਾਬ ਦੇ ਲੋਕ ਇੱਥੇ ਪਹੁੰਚਦੇ ਹੈ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾਏਗਾ, ਉਹਨਾਂ ਨੂੰ ਲੋਕ ਜਿਹੜੇ ਨੇ ਦਿੱਲੀ ਦੇ ਉਹ ਹਮਲਾ ਕਰਨਗੇ, ਉਹਨਾਂ ਨੂੰ ਜ਼ਖਮੀ ਕਰਨਗੇ। ਦਿੱਲੀ ਦੀ ਪੁਲਿਸ ਉਹਨਾਂ ਲੋਕਾਂ ਨੂੰ ਵੈਰੀਫਾਈ ਕਰਨ ਦੀ ਬਜਾਏ ਪੰਜਾਬ ਤੋਂ ਪਹੁੰਚੇ ਹੋਏ, ਚਾਹੇ ਉਹ ਆਮ ਲੋਕ ਨੇ ਜਾਂ ਫਿਰ ਪੱਤਰਕਾਰ ਨੇ, ਉਹਨਾਂ ਨੂੰ ਹੀ ਹਰਾਸ ਕਰਨ ਦੇ ਇਰਾਦੇ ਦੇ ਨਾਲ ਇਸ ਤਰ੍ਹਾਂ ਦੇ ਨਾਲ ਰੱਖੇਗੀ। ਇਹ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ।
ਰਵੀ, ਹੁਣ ਕੋਈ ਕਿਸੇ ਸੀਨੀਅਰ ਪੁਲਿਸ ਅਫਸਰ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ ਪੱਤਰਕਾਰ ਭਾਈਚਾਰੇ ਦੀ ਕਿ ਸਾਡੇ ਨਾਲ ਬੀਤੀ ਰਾਤ ਇਹ ਕੁਝ ਵਾਪਰਿਆ ਹੈ, SHO ਸਾਹਿਬ ਤੋਂ ਬਾਅਦ ਕੀ ਕੋਈ ਪੁਲਿਸ ਅਧਿਕਾਰੀ ਨੇ ਸੰਪਰਕ ਕੀਤਾ ਜਾਂ ਤੁਸੀਂ ਕੀਤਾ ਹੋਵੇ?
ਦੇਖੋ, SHO ਸਾਹਿਬ ਦੇ ਨਾਲ ਹੀ ਸਾਡੀ ਜਿਹੜੀ ਹੈ ਚਰਚਾ ਉਹ ਸਵੇਰ ਵੇਲੇ ਵੀ ਹੋਈ ਹੈ। ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਸਾਨੂੰ ਵਿਦਾ ਕੀਤਾ, ਚਾਹ ਪਾਣੀ ਪਿਆਇਆ। ਸ਼ਾਇਦ ਉਹ ਇਸੇ ਕਰਕੇ ਸੀ ਕਿ ਬਾਹਰੋਂ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਕ੍ਰੀਏਟ ਹੋ ਰਿਹਾ ਹੋਏਗਾ, ਸਾਨੂੰ ਇਸ ਗੱਲ ਦੀ ਉਸ ਵੇਲੇ ਜਾਣਕਾਰੀ ਨਹੀਂ ਸੀ। ਪਰ ਹੁਣ ਸਾਨੂੰ ਸਾਡੀ ਜਾਣਕਾਰੀ ਦੇ ਵਿੱਚ ਆਇਆ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਬਾਹਰ ਸ਼ਾਇਦ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਾਂ ਫਿਰ ਕੁਝ ਪੰਜਾਬ ਦੇ ਮੰਤਰੀ ਜਿਹੜੇ ਨੇ, ਉਹ ਜ਼ਰੂਰ ਆਪਣੇ ਇੱਕ ਜਿਹੜਾ ਰੋਸ ਪੱਤਰ ਉੱਥੇ ਜ਼ਰੂਰ ਦੇਣ ਜਾ ਰਹੇ ਨੇ ਕਿ ਪੱਤਰਕਾਰ ਜਾਂ ਫਿਰ ਪੰਜਾਬ ਤੋਂ ਆਏ ਲੋਕਾਂ ਦੇ ਨਾਲ ਇਸ ਤਰੀਕੇ ਜੇਕਰ ਵਿਵਹਾਰ ਹੋਏਗਾ ਤਾਂ ਫਿਰ ਉਹ ਗਲਤ ਤਰੀਕਾ ਹੋਏਗਾ। ਤਾਂ ਸਾਨੂੰ ਇਹ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਇਹ ਵਿਵਹਾਰ ਹੋਇਆ ਉਹ ਅਜਿਹਾ ਨਹੀਂ ਸੀ ਹੋਣਾ ਚਾਹੀਦਾ। ਇਸ ਨੂੰ ਆਪਾਂ ਇਸ ਤਰੀਕੇ ਨਾਲ ਵੀ ਸਮਝ ਸਕਦੇ ਹਾਂ ਕਿ ਜਿਵੇਂ ਇੱਕ ਨਸਲੀ ਹਮਲਾ ਹੁੰਦਾ ਹੈ ਕਿਸੇ ਹੋਰ ਕਬੀਲੇ ਦੇ ਲੋਕਾਂ ਤੇ ਜਾਂ ਕਿਸ ਤਰੀਕੇ ਨਾਲ, ਇਸ ਨੂੰ ਇੱਕ ਇਸ ਤਰ੍ਹਾਂ ਦਾ ਹਮਲਾ ਵੀ ਜਿਹੜਾ ਹੈ ਉਹ ਮੰਨਿਆ ਜਾ ਰਿਹਾ।
ਠੀਕ ਹੈ ਰਵੀ, ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਸਾਡੇ ਸਹਿਯੋਗੀ ਰਵੀ ਸੰਗਰਾਹੂਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਦਿੱਲੀ ਦੇ ਵਿੱਚ ਬੀਤੀ ਰਾਤ ਪੱਤਰਕਾਰ ਭਾਈਚਾਰੇ ਦੇ ਉੱਤੇ ਹਮਲਾ ਹੋਇਆ, ਕੁਝ ਪੱਤਰਕਾਰ ਫੱਟੜ ਵੀ ਹੋਏ ਨੇ, ਪੁਲਿਸ ਨੇ ਹਿਰਾਸਤ ਵਿੱਚ ਰੱਖਿਆ ਰਾਤ ਭਰ ਇਹਨਾਂ ਪੱਤਰਕਾਰਾਂ ਨੂੰ। ਤਾਂ ਇਹ ਵੀ ਕਿਹਾ ਜਾ ਸਕਦਾ ਹੈ, ਜੋ ਹੁਣ ਤੱਕ ਜਾਣਕਾਰੀ ਹੈ, ਕਿ ਇਸ ਨੂੰ ਇੱਕ ਨਸਲੀ ਹਮਲਾ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਪੰਜਾਬੀ ਹੋਣ ਦੇ ਸ਼ੱਕ ਦੇ ਆਧਾਰ ਤੇ ਕਿ ਪੰਜਾਬੀ ਨੇ, ਪੰਜਾਬ ਤੋਂ ਆਏ ਹੋਏ ਨੇ, ਇਸ ਕਰਕੇ ਇਹ ਹਮਲਾ ਕੀਤਾ ਗਿਆ ਹੋ ਸਕਦਾ। ਹਾਲਾਂਕਿ ਹਮਲਾ ਕਰਨ ਵਾਲਿਆਂ ਦੀ ਮਨਸ਼ਾ ਕੀ ਸੀ, ਹਮਲਾ ਕਰਨ ਵਾਲੇ ਕੌਣ ਸਨ, ਇਹ ਪੁਲਿਸ ਪੜਤਾਲ ਦਾ ਵਿਸ਼ਾ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਦਿੱਲੀ ਪੁਲਿਸ ਇਸ ਮਾਮਲੇ ਨੂੰ ਕਿੰਨੀ ਕੁ ਗੰਭੀਰਤਾ ਦੇ ਨਾਲ ਲੈਂਦੀ ਹੈ ਅਤੇ ਚੋਣ ਕਮਿਸ਼ਨ ਇਸ ਮਾਮਲੇ ਦੇ ਉੱਤੇ ਕੀ ਐਕਸ਼ਨ ਲੈਂਦਾ ਹੈ, ਕੀ ਕੋਈ ਠੋਸ ਕਾਰਵਾਈ ਹੋਵੇਗੀ ਜਾਂ ਫਿਰ ਇਹ ਮਾਮਲਾ ਵੀ ਹੋਰ ਮਾਮਲਿਆਂ ਦੀ ਤਰ੍ਹਾਂ ਰਫਾ ਦਫਾ ਹੋ ਜਾਵੇਗਾ।